ਸਾਹਿਬ, ਅ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਾਫੀ ਸਾਰੇ ਜਿਹੜੇ ਟੀਚਰ ਨੇ ਵੱਖਰੇ ਵੱਖਰੇ ਪ੍ਰੋਜੈਕਟ ਲੈ ਕੇ ਪਹੁੰਚੇ।
ਅ, ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅ, ਬਲਾਕ ਨਿਹਾਲ ਸਿੰਘ ਵਾਲਾ ਨੂੰ ਨੀਤੀ ਆਯੋਗ ਵੱਲੋਂ ਐਸਪੀਰੇਸ਼ਨਲ ਬਲਾਕ ਘੋਸ਼ਿਤ ਕੀਤਾ ਗਿਆ ਸੀਗਾ ਔਰ ਉਸ ਤਹਿਤ ਜਿਹੜੀ ਅਸੀਂ ਸਕੂਲਾਂ ਦੇ ਵਿੱਚ ਬੈਸਟ ਪ੍ਰੈਕਟਿਸ ਕਰਵਾਉਣ ਲਈ ਸੰਕਲਪ ਸਪਤਾਹ ਵੀ ਮਨਾਇਆ ਸੀ। ਇਸ ਤੋਂ ਬਾਅਦ ਅਸੀਂ ਸੀਮਤ ਸਾਧਨਾਂ ਨਾਲ ਆਪਣੇ ਬਲਾਕ ਨੂੰ ਅੱਗੇ ਲਿਜਾਣ ਲਈ ਬਹੁਤ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਹਾਂ। ਜਿੰਨੇ ਵੀ ਮੇਰੇ ਅਧਿਆਪਕ ਹਨ, ਉਹ ਬ- ਅਲੱਗ-ਅਲੱਗ ਆਪਣੇ ਮਾਡਲ ਬਣਾ ਕੇ, ਆਪਣੇ ਵੇਸਟੇਜ ਚੀਜ਼ਾਂ ਤੋਂ ਟੀਐਲਐਮ ਆਦਿ ਬਣਾ ਕੇ ਬੱਚਿਆਂ ਨੂੰ ਬੈਸਟ ਪ੍ਰੈਕਟਿਸ ਕਰਾਉਂਦੇ ਆ, ਜਿਹਦੇ ਨਾਲ ਬੱਚੇ ਜਲਦੀ ਪਿਕਅਪ ਕਰ ਰਹੇ ਹੈ ਔਰ ਅਸੀਂ ਜਲਦੀ ਹੀ ਇਸ ਨੂੰ ਓਵਰਕਮ ਕਰਾਂਗੇ। ਚਾਰ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਜਿਹੜਾ ਸੰਪੂਰਨਤਾ ਅਭਿਆਨ ਹੈ, ਇਸ ਦੇ ਵਿੱਚ ਅਸੀਂ ਕੋਸ਼ਿਸ਼ ਹੈ ਕਿ ਜਲਦੀ ਹੀ ਇਸ ਨੂੰ ਜਿਹੜੇ ਵੀ ਨੀਤੀ ਆਯੋਗ ਵੱਲੋਂ ਟਾਰਗੇਟ ਦਿੱਤੇ ਗਏ ਹਨ, ਉਹ ਪੂਰੇ ਕਰਾਂਗੇ।
ਬੀਡੀਪੀਓ ਸਾਹਿਬ, ਅ, ਅੱਜ ਦੇ ਜਿਹੜੇ ਸ- ਅ, ਸੰਪੂਰਨ ਅ, ਅਭਿਆਨ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ ਔਰ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੇ ਪ੍ਰੋਜੈਕਟ ਲੈ ਕੇ ਆਏ ਨੇ ਟੀਚਰ?
ਅ, ਮੈਂ ਗੁਰਮੀਤ ਸਿੰਘ ਕਾਲੋਂ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਨਿਹਾਲ ਸਿੰਘ ਵਾਲਾ। ਜੋ ਭਾਰਤ ਸਰਕਾਰ ਵੱਲੋਂ ਨੀਤੀ ਆਯੋਗ ਮਹਿਕਮੇ ਦੀ ਸਹਾਇਤਾ ਦੇ ਨਾਲ ਐਸਪੀਰੇਸ਼ਨ ਬਲਾਕ ਸਾਡਾ ਬਲਾਕ ਨਿਹਾਲ ਸਿੰਘ ਵਾਲਾ ਚੁਣਿਆ ਗਿਆ ਸੀਗਾ, ਉਸ ਦੇ ਸਬੰਧ ਦੇ ਵਿੱਚ ਮਾਨਯੋਗ ਅ, ਡਿਪਟੀ ਕਮਿਸ਼ਨਰ ਮੋਗਾ ਤੇ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਅ, ਚਾਲੀ ਇੰਡੀਕੇਟਰਾਂ ਦੇ ਜਿਹੜਾ ਲਗਭਗ ਕੰਮ ਕੀਤਾ ਗਿਆ ਪਿਛਲੇ ਸਮੇਂ ਦੇ ਦੌਰਾਨ। ਹੁਣ ਇਸ ਵੇਲੇ ਜਿਹੜਾ ਹੈਗਾ ਸੰਪੂਰਨਤਾ ਅਭਿਆਨ ਅੱਜ ਦੀ ਤਰੀਕ ਤੋਂ ਸ਼ੁਰੂ ਹੋ ਰਿਹਾ ਐਂਡ ਇਹ ਤੀਹ ਸਤੰਬਰ ਤੱਕ ਜਿਹੜਾ ਸੰਪੂਰਨਤਾ ਅਮ, ਅਭਿਆਨ ਜਿਹੜਾ ਚੱਲੇਗਾ। ਇਸ ਵਿੱਚ ਚਾਰ ਮਹਿਕਮੇ, ਛੇ ਇੰਡੀਕੇਟਰ ਜਿਹੜੇ ਲਏ ਗਏ ਹੈਗੇ ਆ। ਉਹਨਾਂ ਤੇ ਮਹਿਕਮਿਆਂ ਦੀ ਸਹਿਯੋਗ ਦੇ ਨਾਲ ਇਹਨਾਂ ਛੇ ਇੰਡੀਕੇਟਰ ਦੇ ਵਿੱਚ ਜੇ ਕੋਈ ਲੈਪਸ ਹੈਗਾ ਤੇ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ ਜੀ।
ਸੰਪੂਰਨ ਅਭਿਆਨ ਦਾ ਸਰ ਮੇਨ ਮੋਟਿਵ ਕੀ ਹੈ?
ਸੰਪੂਰਨਤਾ ਅਭਿਆਨ ਦਾ ਮੇਨ ਮੋਟਿਵ ਹੈਗਾ ਜੀ, ਇਹਦੇ ਵਿੱਚ ਜਿਵੇਂ ਹੈਲਥ ਡਿਪਾਰਟਮੈਂਟ ਦੇ ਕੋਲ ਜਿਹੜੇ ਹੈਗੇ ਆ, ਅਮ, ਜਿਵੇਂ ਅ, ਪਿੰਡਾਂ ਦੇ ਵਿੱਚ ਚੈਕਿੰਗ ਕਰਨੀ ਹੈ ਬੀਪੀ ਵਗੈਰਾ ਦੀ, ਸ਼ੂਗਰ ਵਗੈਰਾ ਦੀ, ਤਾਂ ਜੋ ਬਿਮਾਰੀ ਦਾ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਵੇ, ਕੋਈ ਗੰਭੀਰ ਬਿਮਾਰੀ ਦੇ ਵਿੱਚ ਨਾ ਫਸਣ, ਉਹਨਾਂ ਦੀ ਚੈਕਿੰਗ ਹੋ ਗਈ। ਜਿਵੇਂ ਗਰਭਵਤੀ ਔਸ- ਔਰਤਾਂ ਹੋ ਗਈਆਂ, ਉਹਨਾਂ ਦੀ ਚੈਕਿੰਗ ਹੈ। ਸੋ ਸਪਲੀਮੈਂਟਰੀ ਨਿਊਟ੍ਰੀਸ਼ਨ ਜਾਂ ਇਮਿਊਨਾਈਜੇਸ਼ਨ ਵਗੈਰਾ ਤੇ ਕੰਮ ਕਰਨਾ, ਇਹ ਹੈਲਥ ਡਿਪਾਰਟਮੈਂਟ ਐਂਡ ਇਸਤਰੀ ਵਿਕਾਸ ਪ੍ਰੋਗਰਾਮ ਦੀ ਸਹਾਇਤਾ ਦੇ ਨਾਲ ਜਿਹੜੇ ਚਲਾਇਆ ਜਾ ਰਿਹਾ ਆ। ਇਸੇ ਤਰ੍ਹਾਂ ਹੀ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜਿਹੜਾ ਜੇ ਅਸੀਂ ਆਪਣੀ ਸਿਹਤ ਦਾ ਖਿਆਲ ਰੱਖੇ ਰੱਖ ਰਹੇ ਹਾਂ ਤੇ ਸੋਇਲ ਦੀ ਅ, ਸਿਹਤ ਦਾ ਖਿਆਲ ਵੀ ਰੱਖਣਾ ਜ਼ਰੂਰੀ ਹੈ। ਇਸ ਕਰਕੇ ਸੋਇਲ ਟੈਸਟਿੰਗ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਚੱਲ ਰਿਹਾ ਆਲਰੇਡੀ। ਉਹਦੇ ਤੇ ਜਿਹੜੇ ਕਿਸਾਨ ਨੇ ਆਪਣੀ ਜ਼ਮੀਨ ਦਾ ਜਿਹੜਾ ਉਹ ਹੈਲਥ ਟੈਸਟ ਕਰਾਉਣਗੇ, ਸੋਇਲ ਟੈਸਟਿੰਗ ਕਰਾਉਣਗੇ ਤੇ ਜੇ ਕੋਈ ਨਿਊਟ੍ਰੀਸ਼ਨ ਵਗੈਰਾ ਦੀ ਲੋੜ ਹੈਗੀ ਹੈ, ਉਹ ਫਿਰ ਉਸੇ ਹਿਸਾਬ ਦੇ ਨਾਲ ਜਿਹੜੇ ਮਹਿਕਮੇ ਦੀ ਰਹਿਨੁਮਾਈ ਦੇ ਹੇਠ ਪਾ ਕੇ ਤੇ ਉਹਦੀ ਉਪਜਾਊ ਸ਼ਕਤੀ ਜਿਹੜੀ ਵਧਾਈ ਜਾਏਗੀ। ਇਸੇ ਤਰ੍ਹਾਂ ਹੀ ਜਿਹੜਾ ਐਨ ਆਰ ਐਲ ਐਮ ਦੀ ਸਹਾਇਤਾ ਦੇ ਨਾਲ ਸ- ਜਿਹੜੇ ਸ- ਸਵੈ ਸਹਾਇਤਾ ਗਰੁੱਪ ਹੈਗੇ ਨੇ ਪਿੰਡਾਂ ਦੇ ਵਿੱਚ ਚੱਲ ਰਹੇ, ਜੋ ਆਪਣੇ ਕੰਮ ਧੰਦੇ ਜਿਹੜੇ ਚਲਾ ਰਹੇ ਨੇ, ਉਹਨਾਂ ਨੂੰ ਸਮੇਂ ਸਿਰ ਸਰਕਾਰ ਵੱਲੋਂ, ਬੈਂਕਾਂ ਵੱਲੋਂ ਰਿਵਾਲਵਿੰਗ ਫੰਡ ਜਿਹੜੇ ਮੁਹੱਈਆ ਕਰਾਉਣਾ ਹੈ, ਇਹ ਸਾਰੇ ਜਿਹੜੇ ਹੈਗੇ ਨੇ ਇਹਦੇ ਮੁੱਖ ਮਕਸਦ ਨੇ, ਮੁੱਖ ਟੀਚੇ ਨੇ ਜੀ।
ਹਾਂਜੀ ਮੈਮ, ਅੱਜ ਦੇ ਪ੍ਰੋਗਰਾਮ ਦੇ ਵਿੱਚ ਕੀ ਆਬਜ਼ਰਵ ਕੀਤਾ ਤੇ ਕੀ ਲੱਗਦਾ ਕਿ ਲੋਕ ਇਸ ਦਾ ਕਿੰਨਾ ਕੁ ਫਾਇਦਾ ਲੈ ਰਹੇ ਆ?
ਇਹ ਦੇਖੋ ਜੀ, ਜਿਹੜੀ ਹੈ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ ਤੇ ਮਾਨਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਹੇਠ ਇਹ ਜਿਹੜਾ ਅਭਿਆਨ ਚੱਲ ਰਿਹਾ, ਸੰਪੂਰਨਤਾ ਅਭਿਆਨ, ਇਹ ਜਿਹੜਾ ਪਿਛਲੇ ਸਾਲ ਡੇਢ ਸਾਲ ਤੋਂ ਚੱਲ ਰਿਹਾ।
ਜੀ।
ਹੁਣ ਜਿਹੜਾ ਹੈ ਅਸੀਂ ਇਹਦੀ ਸੰਪੂਰਨਤਾ ਵੱਲ ਵਧ ਰਹੇ ਹਾਂ ਤੇ ਸਾਡਾ ਇਹ ਟੀਚਾ ਹੈ ਕਿ ਤੀਹ ਸਤੰਬਰ ਤੱਕ ਅਸੀਂ ਇਸ ਨੂੰ ਮੁਕੰਮਲ ਰੂਪ ਦੇ ਵਿੱਚ ਜੋ ਜੋ ਸਾਡੇ ਟੀਚੇ ਨੇ ਉਹਨਾਂ ਨੂੰ ਪੂਰਾ ਕਰੀਏ। ਉਸ ਦੇ ਤਹਿਤ ਅੱਜ ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ ਦੇ ਵਿੱਚ ਅਸੀਂ ਅੱਜ ਇਹ ਸੰਪੂਰਨਤਾ ਅਭਿਆਨ ਜਿਹੜਾ ਇੱਥੇ ਇੱਕ ਆਰਗੇਨਾਈਜ਼ ਕੀਤਾ। ਉਹਦੇ ਵਿੱਚ ਸਾਡੇ ਜਿੱਦਾਂ ਖੇਤੀਬਾੜੀ ਡਿਪਾਰਟਮੈਂਟ ਹੈ, ਬਾਲ ਵਿਕਾਸ ਡਿਪਾਰਟਮੈਂਟ ਹੈ, ਬੀਡੀਓ ਸਾਹਿਬ ਤਾਂ ਚਲੋ ਮੇਨ ਇਹਨਾਂ ਦੇ ਨੋਡਲ ਅਫੀਸਰ ਨੇ, ਇਹਨਾਂ ਦਾ ਡਿਪਾਰਟਮੈਂਟ ਆ ਗਿਆ, ਤਾਂ ਸੋਇਲ ਦਾ ਜਿਹੜਾ ਸੀ ਉਹ ਟੈਸਟਿੰਗ ਵਗੈਰਾ ਜਿਹੜਾ ਕਰ ਰਿਹਾ ਉਹ ਐਗਰੀਕਲਚਰ ਡਿਪਾਰਟਮੈਂਟ ਆ ਗਿਆ। ਉਹਨਾਂ ਵੱਲੋਂ ਸਾਰਿਆਂ ਵੱਲੋਂ ਅੱਜ ਇੱਥੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ ਲੋਕਾਂ ਨੂੰ ਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤਾਂ ਕਿ ਜਿਹੜੀ ਆ ਆਪਣੇ ਲੋਕਾਂ ਨੂੰ, ਕਿਸਾਨਾਂ ਨੂੰ, ਦੇਖੋ ਜਿੱਦਾਂ ਆਪਾਂ ਮੇਨ ਦੇਖ ਲਈਏ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਸਾਡੀ ਸੋਇਲ ਦੇ ਵਿੱਚ ਕਿਸ ਚੀਜ਼ ਦੀ ਕਮੀ ਹੈ, ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਆਪਾਂ ਐਵੇਂ ਜਿਹੜਾ ਅੰਦਾਜ਼ੇ ਨਾਲ ਖਾਦਾਂ ਪਾਈ ਜਾ ਰਹੇ ਹਾਂ। ਉਸ ਦੇ ਲਈ ਜਿਹੜਾ ਬਹੁਤ ਵਧੀਆ ਇਹ ਆਪਣੇ ਮੋਗਾ ਡਿਸਟ੍ਰਿਕਟ ਦੇ ਵਿੱਚ ਅੱਜ ਇੱਕ ਲੈਬ ਦਾ ਵੀ ਉਦਘਾਟਨ ਹੋਣ ਜਾ ਰਿਹਾ। ਮਾਨਯੋਗ ਖੇਤੀਬਾੜੀ ਮੰਤਰੀ ਸਾਹਿਬ ਉਸ ਦਾ ਉਦਘਾਟਨ ਕਰਨਗੇ ਤੇ ਉੱਥੇ ਜਿਹੜੇ ਨੇ ਖੇਤੀਬਾੜੀ ਡਿਪਾਰਟਮੈਂਟ ਵੱਲੋਂ ਹੈ ਪੱਚੀ ਸੌ ਦੇ ਕਰੀਬ ਟੈਸਟਾਂ ਦਾ ਜਿਹੜਾ ਟੀਚਾ ਰੱਖਿਆ ਗਿਆ, ਉਹਦੇ ਵਿੱਚ ਸੋਇਲ ਦੇ ਟੈਸਟ ਕੀਤੇ ਜਾਣਗੇ। ਇਸ ਤੋਂ ਇਲਾਵਾ ਹੋਰ ਸੀ ਕਿ ਹੈਲਥ ਡਿਪਾਰਟਮੈਂਟ ਦੇ ਵੱਲੋਂ ਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਜਿਹੜਾ ਬੱਚੇ ਹੈ, ਛੋਟੇ ਬੱਚੇ ਆ ਗਏ ਜਾਂ ਗਰਭਵਤੀ ਮਹਿਲਾਵਾਂ ਆ ਗਈਆਂ, ਉਹਨਾਂ ਦੇ ਲਈ ਕਿੱਦਾਂ ਦਾ ਪੋਸ਼ਣ ਚਾਹੀਦਾ ਹੈ, ਉਹਨਾਂ ਨੂੰ ਮਤਲਬ ਜਿਹੜੀ ਵਧੀਆ ਸਿਹਤ ਹੋ ਸਕੇ ਉਹਨਾਂ ਦੀ, ਬੱਚਿਆਂ ਦੀ ਅੱਛੀ ਸਿਹਤ ਹੋ ਸਕੇ, ਉਹਦੇ ਲਈ ਲੋਕਾਂ ਨੂੰ ਜਾਗਰੂਕ ਕੀਤਾ। ਤੇ ਨਾਲ ਹੀ ਜਿਹੜਾ ਆਪਣੇ ਸਕੂਲਾਂ ਦੇ ਬੱਚੇ ਹੈ, ਹੋਰ ਹੈ, ਉਹਨਾਂ ਨੂੰ ਅੱਛੀ ਸਿਹਤ, ਅੱਛੀ ਵਿੱਦਿਆ ਮਿਲ ਸਕੇ, ਉਹਦੇ ਲਈ ਅਸੀਂ ਜਿਹੜਾ ਉਪਰਾਲਾ ਕਰ ਰਹੇ ਹਾਂ। ਬੀਪੀਓ ਸਾਹਿਬ ਨੇ, ਉਹਨਾਂ ਦੇ ਇੱਕ ਸਕੂਲ ਦੇ ਮੈਡਮ ਨੇ, ਉਹਨਾਂ ਨੇ ਬੜੇ ਅੱਛੇ ਮਤਲਬ ਮਾਡਲ ਬਣਾਏ ਹੋਏ ਨੇ ਬੱਚਿਆਂ ਨੂੰ ਸਿਖਾਉਣ ਲਈ, ਅੱਛੀ ਜਿਹੜੀ ਸਿੱਖਿਆ ਤਾਂ ਕਿ ਬੱਚਿਆਂ ਨੂੰ ਦਿੱਤੀ ਜਾ ਸਕੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਜਿਹੜਾ ਹੈ ਇਸ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਜਿਹੜਾ ਆਪਣਾ ਕੰਮ ਕਰਾਂਗੇ ਤੇ ਪੂਰੀ ਤਰ੍ਹਾਂ ਕਾਮਯਾਬ ਹੋਵਾਂਗੇ। ਇਸ ਤੋਂ ਇਲਾਵਾ ਇੱਕ ਪਿੰਡਾਂ ਦੇ ਵਿੱਚ ਜਿਹੜੀਆਂ ਲੇਡੀਜ਼ ਨੇ ਉਹ ਉਹ ਵੀ ਕਮਾ ਸਕਣ, ਉਹਨਾਂ ਦੇ ਲਈ ਅਸੀਂ ਸੈਲਫ ਹੈਲਪ ਗਰੁੱਪ ਜਿਹੜੇ ਆ ਬਣਾ ਰਹੇ ਹਾਂ। ਉਹਨਾਂ ਨੂੰ ਸਰਕਾਰ ਵੱਲੋਂ ਜਿਹੜੇ ਫੰਡਸ ਵਗੈਰਾ ਆ ਰਹੇ ਨੇ, ਇਸ ਤੋਂ ਇਲਾਵਾ ਬੈਂਕ ਵੀ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਾ ਰਹੇ ਨੇ ਤਾਂ ਕਿ ਜਿਹੜਾ ਹੈ ਅਸੀਂ ਹਰ ਜਿਹੜੀ ਲੇਡੀ ਹੈ, ਹਰ ਔਰਤ ਹੈ ਜਾਂ ਕੋਈ ਹੈਂਡੀਕੈਪ ਪਰਸਨ ਹੈ, ਚਾਹੇ ਉਹ ਜੈਂਟਸ ਹੈ, ਉਹ ਵੀ ਜਿਹੜੀ ਆਪਣੀ ਹੈ ਆਜੀਵਿਕਾ ਹੈ ਜਿਹੜੀ ਉਹ ਕਮਾ ਸਕਣ। ਤੇ ਬਹੁਤ ਵਧੀਆ ਸਾਡਾ ਅੱਜ ਦਾ ਇਹ ਪ੍ਰੋਗਰਾਮ ਰਿਹਾ, ਪੂਰੀ ਤਰ੍ਹਾਂ ਸਫਲ ਰਿਹਾ ਤੇ ਅਸੀਂ ਤੀਹ ਸਤੰਬਰ ਤੱਕ ਆਪਣੇ ਜਿਹੜੇ ਮਿੱਥੇ ਹੋਏ ਟੀਚੇ ਨੇ ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਪ੍ਰਾਪਤ ਕਰਾਂਗੇ। ਤੇ ਸਾਡੇ ਸਾਰੇ ਮਹਿਕਮਿਆਂ ਦਾ ਬੜਾ ਅੱਛਾ ਯੋਗਦਾਨ ਹੈ ਇਹਦੇ ਵਿੱਚ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ। ਬੀਡੀਓ ਸਾਹਿਬ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦੀ ਹਾਂ, ਇਹ ਇਸ ਦੇ ਨੋਡਲ ਇੰਚਾਰਜ ਨੇ ਤੇ ਇਹਨਾਂ ਨੇ ਬਹੁਤ ਵਧੀਆ ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ ਸਾਡਾ ਸਫਲ ਬਣਾਇਆ, ਬਹੁਤ ਅੱਛਾ ਇਹਨਾਂ ਦਾ ਯੋਗਦਾਨ ਰਿਹਾ।
ਤੇ ਸਾਰਿਆਂ ਲਈ ਮੇਰੀਆਂ ਬੈਸਟ ਵਿਸ਼ਿਜ਼ ਨੇ। ਇਸ ਤੋਂ ਇਲਾਵਾ ਚਲੋ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਸਾਡਾ ਪੰਜਾਬ ਹੈ ਜਿਹੜਾ, ਜੋ ਸਾਡੀ ਸਰਕਾਰ ਦੇ ਟੀਚੇ ਨੇ ਉਹਨਾਂ ਨੂੰ ਪ੍ਰਾਪਤ ਕਰੇ ਤੇ ਅਸੀਂ ਇੱਕ ਵਧੀਆ ਪੰਜਾਬ ਸਿਰਜ ਸਕੀਏ।
ਮੈਮ, ਹੈਲਥ ਦੀ ਗੱਲ ਕਰੀਏ, ਇਸ ਤੋਂ ਬਾਅਦ ਐਜੂਕੇਸ਼ਨ ਦੀ ਗੱਲ ਕਰੀਏ, ਐਗਰੀਕਲਚਰ ਦੀ ਗੱਲ ਕਰੀਏ, ਇੱਕ ਨਵੀਂ ਚੀਜ਼ ਸਾਨੂੰ ਦੇਖਣ ਨੂੰ ਮਿਲੀ ਇੱਥੇ, ਜਿਹੜੇ ਪੌਦੇ ਵੀ ਵੰਡੇ ਗਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋ?
ਜੀ। ਜੀ। ਜੀ ਜੀ ਹਾਂ, ਉਹ ਉਹ ਜਿਹੜਾ ਹੈ ਉਹ ਵੀ ਸਰਕਾਰ ਦਾ ਇੱਕ ਮੇਨ ਇਸ ਵਾਰ ਮੋਟਿਵ ਹੈ ਕਿ ਜਿੱਦਾਂ ਇਸ ਵਾਰ ਆਪਾਂ ਗਰਮੀ ਦੇ ਵਿੱਚ ਦੇਖਿਆ ਸਾਰਿਆਂ ਨੇ, ਪੰਜਾਬ ਦਾ ਜਿਹੜਾ ਤਾਪਮਾਨ ਹੈ ਉਣੰਜਾ ਡਿਗਰੀ, ਸੰਤਾਲੀ ਅਠਤਾਲੀ ਡਿਗਰੀ ਨਾਰਮਲੀ ਚਲਾ ਗਿਆ ਇੱਥੋਂ ਤੱਕ, ਜਿਹੜਾ ਕਿ ਸਾਡੇ ਜਿਹੜਾ ਵਾਤਾਵਰਨ ਦੇ ਵਿੱਚ ਇਹ ਵਿਗਾੜ ਆ ਰਿਹਾ, ਇਹ ਸਾਡੇ ਲਈ ਬਹੁਤ ਮਤਲਬ ਖਤਰਨਾਕ ਚੀਜ਼ ਹੈ। ਇਸ ਦੇ ਲਈ ਸਾਨੂੰ ਅਵੇਅਰ ਹੋਣਾ ਪਏਗਾ। ਪਹਿਲਾਂ ਅਸੀਂ ਆਮ ਪਿੰਡਾਂ ਵਿੱਚ ਦੇਖਦੇ ਸੀ ਕਿ ਸਾਡੇ ਸਭ ਦੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਵੱਡੇ ਬੂਟੇ, ਛਾਂਦਾਰ ਬੂਟੇ ਹੁੰਦੇ ਸੀ। ਹੁਣ ਜਿਹੜੇ ਉਹ ਖਤਮ ਹੋ ਗਏ ਆ। ਤਾਂ ਸਾਨੂੰ ਉਸ ਚੀਜ਼ ਨੂੰ ਵਾਪਸ ਲੈ ਕੇ ਆਉਣ ਲਈ, ਸਾਡੇ ਵਾਤਾਵਰਨ ਦਾ ਜਿਹੜਾ ਸੰਤੁਲਨ ਆ ਉਹਨੂੰ ਕਾਇਮ ਰੱਖਣ ਦੇ ਲਈ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਇਸ ਦੇ ਤਹਿਤ ਹੀ ਅਸੀਂ ਜਿਹੜਾ ਇਹ ਸਰਕਾਰ ਦਾ ਇਹ ਵੀ ਜਿਹੜਾ ਚੱਲ ਰਿਹਾ ਨਾਲ ਹੀ ਅਭਿਆਨ, ਉਸ ਦੇ ਤਹਿਤ ਅੱਜ ਅਸੀਂ ਇੱਥੇ ਤਿੰਨ ਸੌ ਪਲਾਂਟ ਜਿਹੜੇ ਨੇ ਵੰਡੇ ਨੇ ਲੋਕਾਂ ਨੂੰ। ਬੂਟੇ ਵੰਡ ਕੇ ਉਹਨਾਂ ਨੂੰ ਨਾਲ ਇਹ ਵੀ ਉਹਨਾਂ ਨੂੰ ਗਾਈਡ ਕੀਤਾ ਗਿਆ ਕਿ ਤੁਸੀਂ ਇਸ ਨੂੰ ਸਿਰਫ ਇੱਥੋਂ ਲੈ ਕੇ ਨਹੀਂ ਜਾਣਾ, ਇਸ ਨੂੰ ਲਗਾਉਣਾ ਹੈ, ਇਸ ਦੀ ਪਾਲਣਾ ਕਰਨੀ ਹੈ, ਇਸ ਨੂੰ ਵੱਡਾ ਵੀ ਕਰਨਾ ਤੁਸੀਂ।
Thank you sir.
ਤਾਂ thank you ਜੀ।
ਹਾਂਜੀ ਮੈਮ, ਪਹਿਲੀ ਤਿਮਾਹੀ ਦੇ ਅੰਦਰ ਜਨਮ ਤੋਂ ਪਹਿਲਾਂ ਦੇਖਭਾਲ ਏਐਨਸੀ ਲਈ ਰਜਿਸਟਰਡ ਗਰਭਵਤੀ ਔਰਤਾਂ ਦੀ ਪਰਸੈਂਟੇਜ ਕਿੰਨੀ ਹੈ ਜੀ?
ਮਾਈਸੈਲਫ ਸਿਵਲ ਹਸਪੀਟਲ ਨਿਹਾਲ ਸਿੰਘ ਵਾਲਾ।
ਜੀ। ਜੀ।
ਜਿਹੜੀ ਏਐਨਸੀ ਅਸੀਂ ਰਜਿਸਟਰ ਕਰਦੇ ਹਾਂ, ਸਭ ਤੋਂ ਤਿੰਨ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਰਜਿਸਟਰ ਕਰਨੀ ਹੁੰਦੀ ਆ, ਉਹ ਅਸੀਂ ਕਰ ਰਹੇ ਹੈਗੇ ਆਂਗੇ।
ਜੀ। ਜੀ।
ਤੇ ਉਸ ਤੋਂ ਬਾਅਦ ਚਾਰ ਮੰਥ ਤੋਂ ਤਿੰਨ ਮੰਥ ਤੋਂ ਬਾਅਦ ਵਿੱਚ ਅਸੀਂ ਟੀਟੀ ਵਗੈਰਾ, ਇੰਜੈਕਸ਼ਨ ਵਗੈਰਾ ਦਿੰਦੇ ਆਂਗੇ, ਜੋ ਵੀ ਮਤਲਬ ਸਹੂਲਤਾਂ ਦੇਣੀਆਂ ਹੁੰਦੀਆਂ।
ਹੂੰ। ਜੀ, ਔਰ ਪਹਿਲੀ ਤਿਮਾਹੀ ਦੇ ਅੰਦਰ ਜੀ।
ਹੰਡਰਡ ਪਰਸੈਂਟ ਹੋਣੀ ਚਾਹੀਦੀ।
ਉਹਨਾਂ ਸੰਪੂਰਨਤਾ ਅਭਿਆਨ ਤਹਿਤ ਤੁਹਾਡੇ ਤੁਸੀਂ ਕਿਹੜੇ ਪ੍ਰੋਜੈਕਟ ਲੈ ਕੇ ਆਏ ਹੋ?
ਸਰ, ਸਾਡਾ ਹੈਗਾ N R L M scheme, National Rural Livelihood Mission, ਜੋ ਕਿ ਸੈਂਟਰ ਗਵਰਨਮੈਂਟ ਵੱਲੋਂ ਸ਼ੁਰੂ ਕੀਤੀ ਗਈ ਹੈ ਸਰ।
ਜੀ, ਕੀ ਕਰਵਾਇਆ ਜਾਂਦਾ ਹੈ ਇਹਦੇ ਵਿੱਚ?
ਸਰ, ਇਹਦੇ ਵਿੱਚ ਜਿਹੜਾ ਮੇਨ ਹੈਗਾ, ਇਹ ਸਕੀਮ ਹੈਗੀ ਆ ਲੇਡੀਜ਼ ਲਈ ਆ, ਜਿਹਦੇ ਵਿੱਚ ਕਿ ਹਰ ਪਿੰਡ ਦੀ ਲੇਡੀਜ਼ ਤੇ ਜਿਹੜਾ ਹੈਗਾ ਇੱਕ ਸੈਲਫ ਹੈਲਪ ਗਰੁੱਪ ਤਿਆਰ ਕੀਤਾ ਜਾਂਦਾ ਦਸ ਤੋਂ ਪੰਦਰਾਂ ਲੇਡੀਜ਼ ਦਾ। ਤਾਂ ਇਹਦਾ ਜਿਹੜਾ ਮੇਨ ਮੋਟਿਵ ਹੈਗਾ, ਉਹ ਸਰਕਾਰ ਵੱਲੋਂ ਹੈਗਾ ਵੀ ਜਿੰਨੀਆਂ ਵੀ ਪਿੰਡ ਦੀਆਂ ਜਿਹੜੀਆਂ ਗਰੀਬ ਔਰਤਾਂ ਨੇ, ਉਹਨਾਂ ਨੂੰ ਗਰੀਬੀ ਤੋਂ ਬਾਹਰ ਕੱਢਣਾ, ਉਹਨਾਂ ਦੀ ਆਰਥਿਕ ਸਥਿਤੀ ਨੂੰ ਸੁਧਾਰਨਾ ਤੇ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦਾ ਜਿਹੜਾ ਉਹਨਾਂ ਦਾ ਮਨੋਰਥ ਆ। ਇਹਦੇ ਲਈ ਜਿਹੜਾ ਹੈਗਾ ਦਸ ਤੋਂ ਪੰਦਰਾਂ ਲੇਡੀਜ਼ ਅਸੀਂ ਇਕੱਠੀਆਂ ਕਰਕੇ ਉਹਨਾਂ ਦਾ ਇੱਕ ਸੈਲਫ ਹੈਲਪ ਗਰੁੱਪ ਤਿਆਰ ਕਰਦੇ ਹਾਂ, ਜਿਸ ਦੇ ਵਿੱਚ ਕਿ ਉਹਨਾਂ ਨੇ ਹਰ ਮੰਥ ਆਪਣੇ ਸੌ ਰੁਪਇਆ Per month per member saving ਕਰਨੀ ਹੁੰਦੀ ਆ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦਾ ਇੱਕ ਜੁਆਇੰਟ ਅਕਾਊਂਟ ਜਿਹੜਾ ਬੈਂਕ ਦੇ ਵਿੱਚ, ਜੋ ਵੀ ਉਹਨਾਂ ਦੇ ਪਿੰਡ ਦੇ ਵਿੱਚ ਬੈਂਕ ਆ ਜਾਂ ਨੇੜੇ ਬੈਂਕ ਪੈਂਦੀ ਆ, ਉਹਦੇ ਵਿੱਚ ਖੁਲਵਾਇਆ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਗਵਰਨਮੈਂਟ ਵੱਲੋਂ ਉਹਨਾਂ ਨੂੰ ਫੰਡ ਪ੍ਰੋਵਾਈਡ ਕਰਵਾਇਆ ਜਾਂਦਾ, ਜਿਹੜਾ ਕਿ ਤਿੰਨ ਮੰਥ ਆਫਟਰ ਤਿੰਨ ਮੰਥ ਹੁੰਦਾ ਗਰੁੱਪ ਫਾਰਮੇਸ਼ਨ ਤੋਂ। ਤੇ ਇਹਦੇ ਵਿੱਚ ਕਿਉਂਕਿ ਗਵਰਨਮੈਂਟ ਸਕੀਮ ਆ ਤਾਂ ਥੋੜਾ ਬਹੁਤਾ ਟਾਈਮ ਜਿਹੜਾ ਹੈਗਾ ਲੱਗ ਵੀ ਜਾਂਦਾ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇਹਦੇ ਵਿੱਚ ਗਵਰਨਮੈਂਟ ਵੱਲੋਂ ਇੱਕ ਸੀ ਆਈ ਫੰਡ ਵੀ ਦਿੱਤਾ ਜਾਂਦਾ। ਜਦੋਂ ਇੱਕ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਪੰਜ ਜਾਂ ਉਸ ਤੋਂ ਅਬਾ- ਜ਼ਿਆਦਾ ਐਸਐਚਜੀ ਬਣ ਜਾਂਦੇ ਆ, ਤਾਂ ਉੱਥੇ ਇੱਕ ਵੀਓ ਬਣਦੀ ਆ, ਉਹਦੇ ਵਿੱਚ ਜਿਹੜਾ ਹੈਗਾ ਉਹਨੂੰ ਪੰਜਾਹ ਹਜ਼ਾਰ ਪਰ ਐਸਐਚਜੀ ਸੀਆਈ ਫੰਡ ਦਿੱਤਾ ਜਾਂਦਾ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਐਸਐਚਜੀ ਨੂੰ ਇੱਕ ਲੱਖ ਤੋਂ ਲੈ ਕੇ ਦਸ ਲੱਖ ਤੱਕ ਬੈਂਕ ਵੱਲੋਂ ਲੋਨ ਵੀ ਪ੍ਰੋਵਾਈਡ ਕਰਵਾਇਆ ਜਾਂਦਾ ਸਰ।
ਹਾਂਜੀ ਮੈਮ, ਆਈ ਸੀ ਡੀ ਐਸ ਪ੍ਰੋਗਰਾਮ ਦੇ ਤਹਿਤ ਨਿਯਮਿਤ ਤੌਰ ਤੇ ਪੂਰਕ ਪੋਸ਼ਣ ਲੈਣ ਵਾਲੀਆਂ ਗਰਭਵਤੀ ਔਰਤਾਂ ਦੀ ਪਰਸੈਂਟੇਜ ਕੀ ਆ?
ਅ, ਇਸ ਟਾਈਮ ਆਈਸੀਡੀਐਫ ਸਕੀਮ ਅਧੀਨ ਬਲਾਕ ਨਿਹਾਲ ਸਿੰਘ ਵਾਲਾ ਵਿਖੇ ਸੱਤ ਸੌ ਤਿਰਾਸੀ ਜਿਹੜੀ ਟੋਟਲ ਹੈਗੀ ਆ ਗਰਭਵਤੀ ਔਰਤਾਂ ਹੈਗੀਆਂ ਇਸ ਮਹੀਨੇ ਦੌਰਾਨ, ਤੇ ਸਾਡੇ ਵੱਲੋਂ ਪੰਜਾਬ ਸਰਕਾਰ ਤੇ ਸਾਡੇ ਮਹਿਕਮੇ ਵੱਲੋਂ ਸੌ ਪਰਸੈਂਟ ਜਿਹੜੀ ਹੈਗੀ ਸੱਤ ਸੌ ਤਿਰਾਸੀ ਜਿਹੜੀ ਗਰਭਵਤੀ ਔਰਤਾਂ, ਇਹਨਾਂ ਨੂੰ ਜਿਹੜਾ ਹੈ ਸਪਲੀਮੈਂਟਰੀ ਨਿਊਟ੍ਰੀਸ਼ਨ ਪ੍ਰੋਗਰਾਮ ਅਧੀਨ ਜਿਹੜੇ ਫੀਡ ਜਿਹੜੀ ਮੁਹੱਈਆ ਕਰਾਈ ਜਾ ਰਹੀ ਹੈ।
ਜੀ।
ਭਾਰਤ ਸਰਕਾਰ ਦਾ ਜਿਹੜਾ ਟੀਚਾ ਸੀਗਾ ਕਿ ਸੌ ਪਰਸੈਂਟ ਜਿਹੜੀ ਹੈ ਕਵਰੇਜ ਹੋਣੀ ਚਾਹੀਦੀ ਹੈ ਨਿਊਟ੍ਰੀਸ਼ਨ ਦੀ, ਉਹ ਸੌ ਪਰਸੈਂਟ ਜਿਹੜੀ ਕਵਰੇਜ ਸਾਡੇ ਵੱਲੋਂ ਜਿਹੜੀ ਉਹ ਕੀਤੀ ਜਾ ਰਹੀ ਹੈ।
ਇਸ ਨੂੰ ਸਿਖਾ ਸਕਦੇ ਹਾਂ। ਜਿਵੇਂ ਆਹ ਸੰਖਿਆਵਾਂ ਸਿਖਾਉਣੀਆਂ ਨੇ, ਹੁਣ ਆਹ ਗਿਆਰਾਂ ਬਣ ਗਿਆ, ਹਾਂਜੀ, ਬਾਰਾਂ, ਇਸ ਤਰ੍ਹਾਂ ਆਪਾਂ ਇਹਨੂੰ ਅੱਗੇ ਲਿਜਾ ਸਕਦੇ ਹਾਂ। ਇਹ ਵਾਲੀ ਲਾਈਨ ਸਿਖਾ ਸਕਦੇ ਹੋ ਗਿਆ ਘੰਟੇ ਮਿੰਟ ਬਾਰੇ।
ਸੰਪੂਰਨ ਅਭਿਆਨ ਤਹਿਤ ਤੁਸੀਂ ਕਿਹੜਾ ਪ੍ਰੋਜੈਕਟ ਲੈ ਕੇ ਆਏ ਹੋ?
ਹਾਂਜੀ, ਅੱਜ ਆਪਾਂ ਇੱਥੇ ਨਾ ਸੰਪੂਰਨਤਾ ਅਭਿਆਨ ਵਿੱਚ ਐਨਸੀਡੀ ਕੈਂਪ, ਜਿੱਦਾਂ ਕਿ ਮੈਡੀਕਲ ਟੀਮ ਵੱਲ ਆਪਣੇ ਅ, ਨਿਹਾਲ ਸਿੰਘ ਵਾਲਾ ਵਿਖੇ ਇਕੱਤਰ ਹੋਏ ਆ, ਤੇ ਇਹਦੇ ਵਿੱਚ ਆਪਾਂ ਐਨਸੀਡੀ ਕੈਂਪ ਬਾਰੇ ਦੱਸਾਂਗੇ। ਜਿੱਦਾਂ ਕਿ ਐਨਸੀਡੀ ਕੈਂਪ ਵਿੱਚ ਜਿਵੇਂ ਕਿ ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਬਿਮਾਰੀਆਂ, ਜਿਵੇਂ ਕਿ ਬੀਪੀ ਦਾ ਵਧਣਾ, ਸ਼ੂਗਰ, ਟੀਬੀ, ਕੈਂਸਰ ਵਰਗੀਆਂ ਬਿਮਾਰੀਆਂ ਦੀ ਰੋਕਥਾਮ ਲਈ ਅਸੀਂ ਇਹ ਕੈਂਪ ਲਗਾਇਆ ਹੈ, ਜੋ ਕਿ ਜਲਦੀ ਤੋਂ ਜਲਦੀ ਇਹ ਬਿਮਾਰੀਆਂ ਦੀ ਮਤਲਬ ਅਰਲੀ ਡਿਟੈਕਸ਼ਨ ਹੋ ਜਾਵੇ ਤੇ ਇਹਨਾਂ ਨੂੰ ਜੋ ਵੀ ਟਰੀਟਮੈਂਟ ਪਹੁੰਚਦਾ ਦਿੱਤਾ ਜਾਵੇ।
ਪ੍ਰਧਾਨ ਜੀ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਜਿਹੜੇ ਸਹਿਯੋਗ ਦੇ ਨਾਲ ਅੱਜ ਬਹੁਤ ਵੱਡਾ ਜਿਹੜਾ ਨਿਹਾਲ ਸਿੰਘ ਵਾਲਾ ਦੇ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀ ਇਸ ਚੈਨਲ ਦਾ, ਜੋ ਸਰਕਾਰ ਦੀਆਂ ਸਕੀਮਾਂ ਦੇ ਦੇ ਅਧੀਨ ਜੋ ਵੀ ਅਫਸਰ ਸਾਹਿਬਾਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ, ਇਸ ਕੈਂਪ ਦੇ ਦੌਰਾਨ ਉਹਨੂੰ ਪੂਰਨ ਸਹਿਯੋਗ ਮਿਲ ਰਿਹਾ ਹੈ। ਉਚੇਚੇ ਤੌਰ ਤੇ ਆਪੋ ਆਪਣੇ ਮੁਲਾਜ਼ਮ ਸਾਹਿਬ ਜੋ ਜਿੱਥੇ ਵੀ ਡਿਊਟੀਆਂ ਜਿਨ੍ਹਾਂ ਦੀਆਂ ਲੱਗੀਆਂ, ਉਹ ਆਪਣੀਆਂ ਸੇਵਾਵਾਂ ਦੇ ਰਹੇ ਹੈ। ਮਾਨ ਸਰਕਾਰ ਦਾ ਬਹੁਤ ਹੀ ਧੰਨਵਾਦ ਹੈ, ਜੋ ਕਿ ਚੰਗੇ ਉਪਰਾਲੇ ਕਰਕੇ ਚੰਗੀ ਲੋਕਾਂ ਨੂੰ ਸੇਧ ਦੇ ਰਹੇ ਹੈ। ਇਸ ਤੋਂ ਵੀ ਇਹੀ ਉਮੀਦ ਕਰਦੇ ਹਾਂ ਕਿ ਲੋਕ ਜੋ ਚੱਲ ਰਹੀਆਂ ਸਕੀਮਾਂ ਦਾ ਸਾਰੇ ਲਾਹਾ ਲੈਣ, ਤਾਂ ਜੋ ਹਰੇਕ ਵਰਗ ਉੱਨਤ ਹੋਵੇ।